ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਰਾਤ ਦੇ ਸਮੇਂ ਦੇ ਵਿੱਚ ਸਾਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। ਹਾਲੇਲੂਇਆ। ਐ ਖੁਦਾਵੰਦਾ ਮੈਂ ਤੇਰਾ ਬੰਦਾ, ਐ ਖੁਦਾਵੰਦਾ ਮੈਂ ਤੇਰਾ ਬੰਦਾ, ਹੱਥ ਵਧਾ ਲੈ ਮੈਨੂੰ ਬਚਾ ਲੈ, ਹੱਥ ਵਧਾ ਲੈ ਮੈਨੂੰ ਬਚਾ ਲੈ, ਤੂੰ ਬਹੁਤ ਚੰਗਾ ਮੈਂ ਤੇਰਾ ਬੰਦਾ, ਐ ਖੁਦਾਵੰਦਾ ਮੈਂ ਤੇਰਾ ਬੰਦਾ। ਸੁਣਿਆ ਮੈਂ ਨਾਮ ਤੇਰਾ ਹੈ ਸੱਚਾ, ਡੁੱਬੇ ਬੇੜੇ ਤਾਰਦਾ। ਸੁਣਿਆ ਮੈਂ ਨਾਮ ਤੇਰਾ ਹੈ ਸੱਚਾ, ਡੁੱਬੇ ਬੇੜੇ ਤਾਰਦਾ। ਦੁੱਖਾਂ ਤੇ ਬੋਝ ਹੇਠਾਂ ਦੱਬਿਆਂ ਨੂੰ ਵਾਜਾਂ ਯਿਸੂ ਮਾਰਦਾ। ਦੁੱਖਾਂ ਤੇ ਬੋਝ ਹੇਠਾਂ ਦੱਬਿਆਂ ਨੂੰ ਵਾਜਾਂ ਯਿਸੂ ਮਾਰਦਾ। ਵਿੱਚ ਸਮੁੰਦਰ ਬੇੜੀ ਅੰਦਰ, ਵਿੱਚ ਸਮੁੰਦਰ ਬੇੜੀ ਅੰਦਰ, ਦੂਰ ਬਹੁਤ ਕੰਡਾ, ਮੈਂ ਤੇਰਾ ਬੰਦਾ, ਐ ਖੁਦਾਵੰਦਾ ਮੈਂ ਤੇਰਾ ਬੰਦਾ। ਹੱਥ ਵਧਾ ਲੈ ਮੈਨੂੰ ਬਚਾ ਲੈ, ਹੱਥ ਵਧਾ ਲੈ ਮੈਨੂੰ ਬਚਾ ਲੈ, ਤੂੰ ਬਹੁਤ ਚੰਗਾ ਮੈਂ ਤੇਰਾ ਬੰਦਾ, ਐ ਖੁਦਾਵੰਦਾ ਮੈਂ ਤੇਰਾ ਬੰਦਾ। ਕਰੇ ਨਾ ਰੱਦ ਫਰਿਆਦਾਂ ਨੂੰ, ਇਹੋ ਸਿਫਤ ਤੇਰੀ ਐ। ਕਰੇ ਨਾ ਰੱਦ ਫਰਿਆਦਾਂ ਨੂੰ, ਇਹੋ ਸਿਫਤ ਤੇਰੀ ਹੈ। ਆਣ ਦੇ ਲਈ ਸੀ ਤੇ ਡਿੱਗਿਆ ਹਾਂ, ਸੋਹਣਿਆ ਅਰਜ਼ ਮੇਰੀ ਲੈ। ਆਣ ਦਹਿਲੀਜ਼ ਉੱਤੇ ਡਿੱਗਿਆ ਹਾਂ, ਸੋਹਣਿਆ ਅਰਜ਼ ਮੇਰੀ ਲੈ। ਮੈਂ ਮਸਕੀਨ ਹੋਇਆ ਅਧੀਨ, ਮੈਂ ਮਸਕੀਨ ਹੋਇਆ ਅਧੀਨ, ਦੂਰ ਕਰੀ ਫੰਦਾ, ਮੈਂ ਤੇਰਾ ਬੰਦਾ ਐ ਖੁਦਾਵੰਦਾ, ਮੈਂ ਤੇਰਾ ਬੰਦਾ। ਹੱਥ ਵਧਾ ਲੈ ਮੈਨੂੰ ਬਚਾ ਲੈ, ਹੱਥ ਵਧਾ ਲੈ ਮੈਨੂੰ ਬਚਾ ਲੈ, ਮੈਂ ਤੂੰ ਬਹੁਤ ਚੰਗਾ, ਮੈਂ ਤੇਰਾ ਬੰਦਾ ਐ ਖੁਦਾਵੰਦਾ, ਮੈਂ ਤੇਰਾ ਬੰਦਾ, ਮੈਂ ਤੇਰਾ ਬੰਦਾ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਪਰਮੇਸ਼ਰ ਜੀ ਨੇ ਸਾਨੂੰ ਆਪਣੀ ਮਹਿਮਾ ਦੇ ਬੋਲ ਦਿੱਤੇ। ਤੋ ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਮੱਤੀ ਅਠਾਰਾਂ ਅਧਿਆਇ ਦੀ ਅਠਾਰਾਂ ਨੰਬਰ ਆਇਤ, ਮੈਂ ਸੁਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਿਆਂਗਾ ਅਤੇ ਜੋ ਕੁਝ ਤੂੰ ਧਰਤੀ ਉੱਤੇ ਬੰਨ੍ਹੇਗਾ ਸੁਰਗ ਵਿੱਚ ਬੰਨ੍ਹਿਆ ਜਾਵੇਗਾ ਅਤੇ ਜੋ ਕੁਝ ਤੂੰ ਧਰਤੀ ਉੱਤੇ ਖੋਲ੍ਹੇਗਾ ਸਵਰਗ ਵਿੱਚ ਖੋਲ੍ਹਿਆ ਜਾਵੇਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਆਖਦੇ ਆ, ਮੱਤੀ ਅਠਾਰਾਂ ਦੀ ਅਠਾਰਾਂ ਦੀ ਅਠਾਰਾਂ ਤੋਂ ਵੀਹ ਤੱਕ ਪਰਮੇਸ਼ਰ ਕਹਿੰਦੇ, ਮੈਂ ਸੁਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਿਆਂਗਾ। ਪਰਮੇਸ਼ਰ ਕਹਿੰਦੇ ਕਿ ਜੋ ਤੂੰ ਧਰਤੀ ਤੇ ਖੋਲ੍ਹੇਗਾ ਉਹ ਸਵਰਗ ਵਿੱਚ ਖੋਲ੍ਹਿਆ ਜਾਵੇਗਾ, ਜੋ ਧਰਤੀ ਤੇ ਬੰਨ੍ਹੇਗਾ ਉਹ ਸ- ਸਵਰਗ ਦੇ ਵਿੱਚ ਬੰਨ੍ਹਿਆ ਜਾਵੇਗਾ। ਤਾਂ ਸੱਚਮੁੱਚ ਅੱਜ ਅਸੀਂ ਆਪਣੀਆਂ ਸਾਰੀਆਂ ਕਮਜ਼ੋਰੀਆਂ ਨੂੰ ਅੱਜ ਅਸੀਂ ਧਰਤੀ ਤੇ ਬੰਨ੍ਹ ਦੇਣਾ ਹੈ ਔਰ ਅਸੀਂ ਆਪਣੀਆਂ ਸਾਰੀਆਂ ਆਸ਼ੀਸ਼ਾਂ ਬਰਕਤਾਂ ਨੂੰ ਧਰਤੀ ਦੇ ਉੱਤੇ ਖੋਲ੍ਹ ਦੇਣਾ ਹੈ ਤਾਂ ਕਿ ਉਹ ਸਵਰਗ ਦੇ ਵਿੱਚ ਖੁੱਲ੍ਹ ਜਾਣ। ਤਾਂ ਸੱਚਮੁੱਚ ਅੱਜ ਅਸੀਂ ਸਾਰੇ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਤੁਸੀਂ ਸਾਨੂੰ ਬਲੈਸ ਕੀਤਾ ਹੈ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਅੱਜ ਅਸੀਂ ਆਪਣੀਆਂ ਸਾਰੀਆਂ ਕਮੀਆਂ ਕਮਜ਼ੋਰੀਆਂ ਨੂੰ ਧਰਤੀ ਤੇ ਉੱਤੇ ਬੰਨ੍ਹ ਦਿੰਦੇ ਹਾਂ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ ਜੋ ਸਵਰਗ ਦੇ ਵਿੱਚ ਬੰਨੀਆਂ ਜਾਣ ਮੇਰੇ ਖੁਦਾ ਔਰ ਦੁਬਾਰਾ ਕਦੇ ਨਾ ਖੁੱਲਣ ਮੇਰੇ ਪ੍ਰਭੂ ਜੀ। ਅੱਜ ਅਸੀਂ ਆਪਣੀਆਂ ਸਾਰੀਆਂ ਆਸ਼ੀਸ਼ਾਂ ਬਰਕਤਾਂ ਨੂੰ ਖੁਦਾ, ਸਾਰੇ ਬੰਦ ਰਾਸਤਿਆਂ ਨੂੰ ਖੁਦਾਵੰਦ ਜੀ ਧਰਤੀ ਦੇ ਉੱਤੇ ਖੋਲ੍ਹ ਦਿੰਦੇ ਹਾਂ ਖੁਦਾਵੰਦ ਜੀ, ਉਹਨਾਂ ਨੂੰ ਤੁਸੀਂ ਸਵਰਗ ਦੇ ਵਿੱਚ ਖੋਲ੍ਹ ਦਿਓ ਮੇਰੇ ਪ੍ਰਭੂ ਜੀ। ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਜਿਨ੍ਹਾਂ ਦੇ ਕੋਈ ਕੰਮ ਰੁਕੇ ਹੋਏ ਪਰਮੇਸ਼ਰ ਜੀ, ਜੋ ਬਹੁਤ ਲੰਮੇ ਸਮੇਂ ਤੋਂ ਪਰਮੇਸ਼ਰ ਜੀ ਰੁਕੇ ਹੋਏ ਨੇ ਖੁਦਾਵੰਦ ਜੀ, ਅੱਜ ਉਹਨਾਂ ਨੂੰ ਧਰਤੀ ਦੇ ਉੱਤੇ ਖੋਲ੍ਹ ਦਿੰਦੇ ਹਾਂ ਖੁਦਾਵੰਦ ਜੀ, ਤੁਸੀਂ ਉਹਨਾਂ ਨੂੰ ਸਵਰਗ ਦੇ ਵਿੱਚ ਖੋਲ੍ਹ ਦਿਓ ਮੇਰੇ ਪ੍ਰਭੂ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਇਹਨਾਂ ਵਚਨਾਂ ਦੇ ਦੁਆਰਾ ਸਾਰੇ ਹੀ ਭੈਣਾਂ ਭਰਾਵਾਂ ਨੂੰ ਆਸ਼ੀਸ਼ ਬਰਕਤ ਦਇਆ ਭਲਾਈ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ।
ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਇਹ ਵਚਨ ਪਰਮੇਸ਼ਰ ਜੀ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖੇ ਜਾਣ ਪਰਮੇਸ਼ਰ ਜੀ। ਇਹ ਵਚਨ ਪਰਮੇਸ਼ਰ ਜੀ ਸਾਡੇ ਜ਼ਿੰਦਗੀਆਂ ਦੇ ਵਿੱਚੋਂ, ਸਾਡੇ ਦਿਲਾਂ ਦੀਆਂ ਤਖਤੀਆਂ ਤੋਂ ਪ੍ਰਭੂ ਜੀ ਵੈਰੀ ਦੀ ਕੋਈ ਵੀ ਸ਼ਕਤੀ ਚੁਰਾਣੇ ਨਾ ਪਾਏ ਮੇਰੇ ਪ੍ਰਭੂ ਜੀ। ਪਰ ਇਹ ਵਚਨ ਦੇ ਦੁਆਰਾ ਪ੍ਰਭੂ ਜੀ ਅਸੀਂ ਬਹੁਤ ਸਾਰੀ ਆਸ਼ੀਸ਼ ਬਰਕਤ ਨੂੰ ਪਾਈਏ ਮੇਰੇ ਖੁਦਾ, ਔਰ ਸੱਚਮੁੱਚ ਪਰਮੇਸ਼ਰ ਜੀ ਅਸੀਂ ਤੁਹਾਡੇ ਨਾਮ ਦੇ ਵਿੱਚ ਬਲੈਸਿੰਗ ਨੂੰ ਪਾਈਏ ਮੇਰੇ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਪਸ਼ਚਾਤਾਪ ਕਰਦੇ ਖੁਦਾਵੰਦ ਜੀ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਪ੍ਰਭੂ ਜੀ ਸਾਨੂੰ ਪਵਿੱਤਰਤਾ ਵਾਲਾ ਜੀਵਨ ਦੇਣਾ, ਅੱਗੇ ਤੋਂ ਸਾਨੂੰ ਗਲਤੀਆਂ ਗੁਨਾਹਾਂ ਤੋਂ ਬਚਾ ਕੇ ਰੱਖਣਾ ਮੇਰੇ ਮਹਾਨ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਸਮਰਥੀ ਪਰਮੇਸ਼ਰ ਜੀ। ਜਿੰਨੇ ਭੈਣ ਭਰਾ ਖੁਦਾਵੰਦ ਜੀ ਤੁਹਾਡੀ ਹਜ਼ੂਰੀ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਆਪਣੇ ਹੱਥਾਂ 'ਚ ਲੈਣਾ ਖੁਦਾ। ਸਾਰੇ ਚਿੰਤਾ, ਬੋਝ, ਪਰੇਸ਼ਾਨੀਆਂ, ਦਿਨ ਭਰ ਦੇ ਸਾਰੇ ਬੋਝ ਤੋਂ ਪਰਮੇਸ਼ਰ ਜੀ ਆਜ਼ਾਦ ਕਰਦੇ ਹੋਏ ਪ੍ਰਭੂ ਜੀ ਰਾਤ ਦੇ ਸਮੇਂ ਖੁਦਾ ਸੱਚੀ ਸ਼ਾਂਤੀ ਨਾਲ ਬਲੈਸ ਕਰਨਾ, ਰਾਤ ਦੇ ਸਮੇਂ ਖੁਦਾ ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਜਿੰਨੇ ਵੀ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਰਾਤ ਦੇ ਸਮੇਂ ਖੁਦਾ ਕੋਈ ਵੀ ਦਿੱਕਤ, ਪ੍ਰੋਬਲਮ, ਪਰੇਸ਼ਾਨੀ ਹੁੰਦੀ ਖੁਦਾਵੰਦ ਜੀ ਹਰ ਇੱਕ ਪ੍ਰੋਬਲਮ ਤੋਂ ਆਜ਼ਾਦ ਕਰਕੇ ਖੁਦਾ ਆਪਣੇ ਪ੍ਰਭੂ ਜੀ ਹੱਥਾਂ ਦੇ ਵਿੱਚ ਸੰਭਾਲਣਾ ਮੇਰੇ ਪਰਮੇਸ਼ਰ ਜੀ। ਦਇਆ ਕਰਨਾ। ਜਿੰਨੇ ਭੈਣ ਭਰਾ ਘਰਾਂ ਪਰਿਵਾਰਾਂ ਤੋਂ ਦੂਰ ਨੇ ਖੁਦਾਵੰਦ ਜੀ, ਜਿੰਨੇ ਭੈਣ ਭਰਾ ਨਾਈਟ ਸ਼ਿਫਟ ਤੇ ਨੇ ਖੁਦਾ, ਹਰ ਇੱਕ ਭੈਣ ਭਰਾ ਨੂੰ ਸੰਭਾਲ ਕੇ ਰੱਖਣਾ। ਤੁਹਾਡੇ ਸਵਰਗੀ ਦੂਤਾਂ ਦੀਆਂ ਵਾੜਾਂ ਉਹਨਾਂ ਦੇ ਇਰਦ ਗਿਰਦ ਮੰਗਦੇ ਆ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਸਾਡੇ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਆਪਣੇ ਸਵਰਗੀ ਦੂਤਾਂ ਦਾ ਵਾੜਾ ਬੰਨੋ ਪਰਮੇਸ਼ਰ ਜੀ। ਦਇਆ ਕਰੋ, ਵੈਰੀ ਦੀ ਕੋਈ ਵੀ ਸ਼ਕਤੀ ਸਾਡੇ ਘਰਾਂ ਪਰਿਵਾਰਾਂ ਅੰਦਰ ਐਂਟਰ ਨਾ ਹੋਣੇ ਪਾਏ ਪਰਮੇਸ਼ਰ। ਕੋਈ ਜਾਦੂ ਟੂਣਾ ਕੀਤਾ ਕਰਾਇਆ, ਖਾਧਾ ਖਿਲਾਇਆ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਖੁਦਾ। ਰਾਤ ਦੇ ਸਮੇਂ ਹਰ ਇੱਕ ਡਰਾਵਣੇ ਪਰਮੇਸ਼ਰ ਜੀ ਸ਼ੈਤਾਨੀ ਸੁਪਨਿਆਂ ਤੋਂ ਪਰਮੇਸ਼ਰ ਜੀ ਪਰਮੇਸ਼ਰ ਜੀ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਣਾ ਖੁਦਾਵੰਦ ਜੀ, ਰਹਿਮ ਫਜ਼ਲ ਦੇ ਨਾਲ ਢੱਕ ਕੇ ਰੱਖਣਾ ਖੁਦਾ। ਔਰ ਪਰਮੇਸ਼ਰ ਜੀ ਦਇਆ ਕਰਨਾ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਬਿਸਤਰਿਆਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤਾਂ ਦੀਆਂ ਵਾੜਾਂ ਨੂੰ ਮੰਗਦੇ ਆ ਪ੍ਰਭੂ ਜੀ, ਔਰ ਤੁਹਾਡੇ ਸੱਚੇ ਸੁਪਨਿਆਂ ਨੂੰ ਮੰਗਦੇ ਪਰਮੇਸ਼ਰ ਜੀ, ਤੁਹਾਡੇ ਸੱਚੇ ਦਰਸ਼ਨਾਂ ਨੂੰ ਮੰਗਦੇ ਆ ਮੇਰੇ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਜਿੱਦਾਂ ਦਿਨ ਭਰ ਸੰਭਾਲ ਕੇ ਰੱਖਿਆ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਆ, ਸੰਭਾਲ ਕੇ ਰੱਖਣਾ, ਦਇਆ ਕਰਨਾ, ਕਿਰਪਾ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ ਪਰਮੇਸ਼ਰ ਜੀ। ਖੁਦਾਵੰਦ ਜੀ ਰਾਤ ਦੇ ਇੱਕ ਇੱਕ ਪਲ ਨੂੰ ਆਪਣੇ ਆਪ ਨੂੰ ਖੁਦਾ, ਸਾਰੇ ਘਰ ਪਰਿਵਾਰ ਦੇ ਮੈਂਬਰਾਂ ਨੂੰ ਪਰਮੇਸ਼ਰ ਜੀ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਰਾਤ ਦੇ ਸਮੇਂ ਦੇ ਲਈ ਗੂੜੀ ਮਿੱਠੀ ਨੀਂਦ ਨੂੰ ਸਵਰਗ ਰਾਜ ਤੋਂ ਰਿਲੀਜ਼ ਕਰਦੇ ਹੋਏ ਪ੍ਰਭੂ ਜੀ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੇ ਜਿੰਦਾ ਸਮਰਥੀ ਪਵਿੱਤਰ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।